Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਆਪ ਸਭ ਦੇ ਸਾਹਮਣੇ ਰੂਬਰੂ ਹਾਂ। ਅੱਜ ਦੁਬਾਰਾ ਫੇਰ ਕੁਝ ਬੈਸਟ ਇਨਫੋਰਮੇਸ਼ਨ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਇਆ। ਅੱਜ ਜੋ ਪਰਸਨੈਲਿਟੀਜ਼ ਨੂੰ ਮਿਲਵਾ ਰਹੇ ਹਾਂ, ਸਰਮੋ ਸਾਹਿਬ ਨੂੰ ਕਈ ਵਾਰ ਤੁਸੀਂ ਮਿਲੇ ਹੋ ਚੈਨਲ ਦੇ ਉੱਪਰ। ਕਈ ਵਾਰ ਜੋ ਇਸ ਚੈਨਲ ਦੇ ਉੱਪਰ ਆ ਰਹੇ ਹਨ, ਉਹ ਹਨ ਸ਼ਿਵਮ ਧੀਰ ਜੀ। ਸ਼ਿਵਮ ਧੀਰ ਜੀ ਯੂਮੀਕੈਨ ਤੋਂ। ਔਰ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੋਨੋਂ ਪਰਸਨੈਲਿਟੀ ਦੇ ਨਾਲ। ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਕੋਲੈਬ ਕਰ ਗਏ ਹੈ MBBS abroad, ਜੋ ਮਤਲਬ ਇੱਕ ਨਵਾਂ ਵੈਂਚਰ ਇਹਨਾਂ ਨੇ ਸ਼ੁਰੂ ਕੀਤਾ ਹੈ, ਉਹਦੇ ਵਾਸਤੇ ਇਹ ਪਾਰਟਨਰਸ਼ਿਪ ਦੇ ਵਿੱਚ ਹੈ। ਔਰ ਕੀ ਕੀ ਲੈ ਕੇ ਆਏ ਹਨ, ਆਓ ਆਪਾਂ ਗੱਲ ਕਰਦੇ ਹਾਂ। ਆਪਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼ਿਵਮ ਜੀ ਦੇ ਨਾਲ। ਆਪਾਂ ਸਭ ਤੋਂ ਪਹਿਲਾਂ welcome ਕਰੀਏ ਸ਼ਿਵਮ ਜੀ। ਸਭ ਤੋਂ ਪਹਿਲਾਂ ਮੈਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times ਜੀ।
Thank you so much.
Shivam ਜੀ, ਥੋੜਾ ਜਿਹਾ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਬਾਰੇ ਔਰ ਆਪਣੇ ਇੰਸਟੀਚਿਊਟ ਦੇ ਬਾਰੇ ਦੱਸੋ।
ਸੋ ਮੇਰਾ ਨਾਮ ਹੈ ਜੀ ਸ਼ਿਵਮ ਧੀਰ ਹੈ ਜੀ। I got a institute by the name Yumi Can. Malerkotla ਦੇ ਵਿੱਚ ਅਸੀਂ ਇਹਨੂੰ ਰਨ ਕਰ ਰਹੇ ਹਾਂ ਆਫਿਸ ਨੂੰ। We deal in visa consultancy, study abroad consultancy, career consultancy and PR services, ਤੇ ਅਸੀਂ ਇੱਥੇ ਕੋਚਿੰਗ ਵੀ ਪੜ੍ਹਾਉਂਦੇ ਹਾਂ, ਕੋਚਿੰਗ ਵੀ ਦਿੰਦੇ ਹਾਂ, ਆਈਲੈਟਸ, PTE, French.
Shivam ਜੀ, ਇੱਕ ਕੁਐਸਚਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਵੀਡੀਓ ਜ਼ਿਆਦਾ ਲੰਬੀ ਹੋਵੇ, ਡਾਇਰੈਕਟਲੀ ਕੁਐਸਚਨ ਪੁੱਛੂੰਗਾ। ਸਰ, ਕਰ ਹੀ ਰਹੇ ਇਮੀਗ੍ਰੇਸ਼ਨ ਤਾਂ ਕਰ ਹੀ ਰਹੇ ਸੀਗੇ, ਤੇ ਇਹਦੇ ਵਿੱਚ ਕੀ ਲੋੜ ਪੈ ਗਈ MBBS add on ਕਰਨ ਦੀ?
ਸਰ, ਐਕਚੁਅਲੀ ਕੀ ਹੈ ਨਾ ਕਿ ਅੱਜ ਦੀ ਡੇਟ ਦੇ ਵਿੱਚ ਜਿਹੜੇ ਨੀਟ ਕੁਆਲੀਫਾਈ ਕਰ ਜਾਂਦੇ ਨੇ ਬੱਚੇ, ਇਹਨਾਂ ਲਈ ਮੈਂ ਪਿਛਲੇ ਕੁਝ ਸਮੇਂ ਤੋਂ ਸਟੱਡੀ ਕਰ ਰਿਹਾ ਸੀ ਕਿ ਓਪਰਚੁਨਿਟੀਜ਼ ਅਬਰੋਡ ਦੇ ਵਿੱਚ ਇੰਨੀ ਕੁ ਜ਼ਿਆਦਾ ਨੇ, ਐਂਡ ਜਿਹੜੀਆਂ ਚੇਂਜਸ ਸਾਡੇ ਗਵਰਨਮੈਂਟ ਨੇ, ਗਵਰਨਮੈਂਟ ਆਫ ਇੰਡੀਆ ਨੇ ਕੀਤੀਆਂ ਨੇ, ਜਿਸ ਤੋਂ ਬਾਅਦ ਕਿ ਹੁਣ ਚਾਹੇ ਤੁਸੀਂ MBBS India ਚੋਂ ਕੀਤੀ ਹੈ, ਚਾਹੇ ਤੁਸੀਂ MBBS ਬਾਹਰੋਂ ਕੀਤੀ ਹੈ, ਤੁਹਾਨੂੰ ਆ ਕੇ ਉਰੇ ਐਗਜ਼ਾਮ ਦੇ ਕੇ ਹੀ you will be able to practice. ਸੋ ਉਸ ਤੋਂ ਬਾਅਦ ਮੈਨੂੰ ਰਿਅਲਾਈਜੇਸ਼ਨ ਹੋਈ ਕਿ ਇੰਡੀਅਨ MBBS and ਬਾਹਰਲੀ MBBS ਕਿਤੇ ਨਾ ਕਿਤੇ ਇੱਕ ਸੇਮ ਲੈਵਲ ਤੇ ਆ ਕੇ ਬੈਠ ਚੁੱਕੀ ਹੈ। ਆਬਵੀਅਸਲੀ ਸਰਟਨ ਇੰਸਟੀਚਿਊਟਸ ਦਾ ਡਿਫਰੈਂਸ ਹੈਗਾ, ਠੀਕ ਹੈ, ਤੁਸੀਂ ਇੱਧਰ ਦੇ ਟੌਪ ਨੌਚ ਇੰਸਟੀਚਿਊਟਸ ਦੇ ਵਿੱਚ, ਏਮਸ ਵਗੈਰਾ ਦੇ ਵਿੱਚ ਪੜ੍ਹ ਰਹੇ ਹੋ ਤਾਂ ਉਹ ਫਰਕ ਤਾਂ ਰਹਿਣਾ ਹੀ ਰਹਿਣਾ ਹੈ। ਤੇ ਬਟ ਲੇਕਿਨ ਅਦਰ ਬਾਕੀ ਇੰਸਟੀਚਿਊਟਸ ਜਿਹੜੀਆਂ ਨੇ ਤੇ ਅਬਰੋਡ ਜਿਹੜੀ ਇੰਸਟੀਚਿਊਟਸ ਨੇ, ਇਹ ਇੱਕ ਸੇਮ ਲੈਵਲ ਤੇ ਆ ਕੇ ਬੈਠ ਚੁੱਕੀਆਂ ਨੇ। ਤੇ ਉਸ ਤੋਂ ਬਾਅਦ ਆਈ ਥਾਟ ਕਿ ਕਿਉਂ ਨਾ ਜਿਹੜੇ ਬੱਚੇ ਉਰੇ ਇੰਡੀਆ ਦੇ ਵਿੱਚ ਐਡਮਿਸ਼ਨ ਨਹੀਂ ਲੈ ਪਾਏ ਤੇ they wanted to be a doctor and ਉਹ ਪ੍ਰੈਕਟਿਸ ਕਰਨਾ ਚਾਹੁੰਦੇ ਨੇ ਲਾਈਫ ਦੇ ਵਿੱਚ, ਇੱਕ ਆਪਣੇ ਮੈਡੀਕਲ ਫੀਲਡ ਦੇ ਵਿੱਚ ਇੱਕ ਅਸਟੋਨਿਸ਼ਿੰਗ ਕਰੀਅਰ ਬਣਾਉਣਾ ਚਾਹੁੰਦੇ ਨੇ, ਤਾਂ ਕਿਉਂ ਨਾ ਉਹਨਾਂ ਨੂੰ ਬਾਹਰਲੀ ਓਪਰਚੁਨਿਟੀਜ਼ ਨੂੰ ਐਕਸਪਲੋਰ
ਸਰ, ਇੱਥੇ, ਸੌਰੀ, ਮੈਂ ਕੱਟ ਕਰ ਰਿਹਾ ਤੁਹਾਨੂੰ। ਸਰ, ਇੱਥੇ ਮੈਨੂੰ ਇੱਕ ਗੱਲ ਦੱਸੋ, ਕਿਹੜੇ ਕਿਹੜੇ ਕੰਟਰੀਜ਼ ਨੇ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਐਡਮਿਸ਼ਨ ਤੁਸੀਂ ਕਰਵਾ ਸਕਦੇ ਹੋ ਜਾਂ ਤੁਹਾਡੇ ਟਾਈ ਅਪਸ ਹੈਗੇ MBBS ਵਾਸਤੇ?
Sir, we have got exclusive contracts for certain universities in Georgia, Armenia, Kyrgyzstan, Kazakhstan, Uzbekistan and a few countries in Europe.
ਮੇਰਾ ਖਿਆਲ ਹੈ ਮਲੇਰਕੋਟਲੇ ਦੇ ਵਿੱਚ ਤਾਂ ਪਹਿਲਾਂ ਹੀ ਤੁਸੀਂ ਹੋਵੋਗੇ ਜੋ MBBS ਦੇ ਵਿੱਚ ਐਡਮਿਸ਼ਨ ਕਰਾਉਂਦੇ ਹੋਵੋਗੇ।
Sir, never, I have no idea.
ਔਰ ਸ਼ਿਵਮ ਜੀ, ਇੱਕ ਫਾਰਮੈਲਿਟੀਜ਼ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਵੀਜ਼ਾ ਫਾਰਮੈਲਿਟੀਜ਼ ਹੁੰਦੀਆਂ, ਵੀਜ਼ਾ ਫਾਰਮੈਲਿਟੀਜ਼ ਜਿਵੇਂ ਦੂਸਰੇ ਸਟੱਡੀ ਅਬਰੋਡ, ਜਿਵੇਂ ਕੋਈ MBA ਕਰਨ ਜਾਂਦਾ ਹੈ, UK ਜਾਂਦਾ ਹੈ, US ਜਾਂਦਾ ਹੈ ਜਾਂ ਬੰਦਾ ਕੈਨੇਡਾ ਜਾਂਦਾ ਹੈ, ਉਹੀ ਫਾਰਮੈਲਿਟੀਜ਼ ਹੁੰਦੀਆਂ, ਕੁਝ ਅਲੱਗ ਫਾਰਮੈਲਿਟੀਜ਼ ਹੁੰਦੀਆਂ ਨੇ ਇਹਨਾਂ ਸਟੂਡੈਂਟਸ ਵਾਸਤੇ?
ਮੋਰ ਔਰ ਲੈਸ ਨਾ, ਕੀ ਹੁੰਦਾ, ਹਰ ਕੰਟਰੀ ਦੀ ਜਿਹੜੀ ਵੀਜ਼ਾ ਫਾਰਮੈਲਿਟੀਜ਼ ਹੈ, ਉਹ ਕਿਤੇ ਨਾ ਕਿਤੇ ਆ ਕੇ ਕਾਮਨ ਪੁਆਇੰਟਸ ਉਹਨਾਂ ਦੇ ਸੇਮ ਹੁੰਦੇ ਨੇ, ਠੀਕ ਹੈ। ਵਾਪਸ ਨਹੀਂ ਆਣਾ ਦਾ ਰੀਜ਼ਨ ਹੁੰਦਾ ਕਿ ਤੁਸੀਂ ਵਾਪਸ ਕਿਉਂ ਆਣਾ ਹੈ। ਸਰਟਨ ਫਾਰਮੈਲਿਟੀਜ਼ ਨੇ ਤੁਸੀਂ ਦਿਖਾਣੀ ਪੈਂਦੀ ਹੈ ਕਿ ਤੁਸੀਂ ਪੜ੍ਹਾਈ ਕਰਨ ਹੀ ਜਾ ਰਹੇ ਹੋ, you are a genuine student, ਤੁਸੀਂ ਫਿਰ ਉਸ ਤੋਂ ਵਾਪਸ ਆ ਕੇ ਕਰੀਅਰ ਬਣਾਉਣਾ ਚਾਹੁੰਦੇ ਹੋ ਆਪਣੀ ਕੰਟਰੀ ਦੇ ਵਿੱਚ। ਉਸ ਕੰਟਰੀਜ਼ ਨੂੰ, ਉਸ ਪੁਆਇੰਟਸ ਨੂੰ ਹੀ ਫੋਲੋ ਕਰਕੇ ਵੀਜ਼ਾ ਮਿਲਦਾ ਹੈ। ਬਟ ਸਿੰਸ ਮੈਡੀਕਲ ਸਟੂਡੈਂਟ ਇੱਕ ਹਰ ਕੰਟਰੀ ਲਈ ਇੱਕ ਬਹੁਤ ਵੱਡਾ ਐਸੈਟ ਹੈ, ਇਸੇ ਕਰਕੇ ਇਹਨਾਂ ਦੇ ਵੀਜ਼ਾ ਦੇ ਵਿੱਚ ਕੋਈ ਇਸ਼ੂਜ਼ ਨਹੀਂ ਆਉਂਦੇ।
ਸ਼ੁਕਰੀਆ ਸ਼ਿਵਮ ਜੀ ਗੱਲ ਕਰਨ ਵਾਸਤੇ। ਆਪਾਂ ਚੱਲਦੇ ਹਾਂ ਹੁਣ ਸਰਮਦ ਜੀ ਕੋਲ। ਸਰਮਦ ਜੀ ਨਾਲ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਵੀ ਇੱਕ ਇੰਟਰਵਿਊ ਹੋਈ ਸੀਗੀ ਔਰ ਇਹਨਾਂ ਨੇ ਕਾਫੀ ਅੱਛੀ ਇਨਫੋਰਮੇਸ਼ਨ ਦਿੱਤੀ MBBS ਦੇ ਬਾਰੇ। ਸਭ ਤੋਂ ਪਹਿਲਾਂ ਆਪਾਂ welcome ਕਰੀਏ ਸਰਮਦ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਆਪਣੇ ਚੈਨਲ Recent Times 'ਚ। ਸਰਮਦ ਸਾਹਿਬ, ਜਿਸ ਤਰ੍ਹਾਂ ਹੁਣ ਸ਼ਿਵਮ ਜੀ ਨੇ ਦੱਸਿਆ ਕਿ ਇਹ ਦੇਖ ਰਹੇ ਹਨ, ਇਮੀਗ੍ਰੇਸ਼ਨ ਦੇਖ ਰਹੇ ਹੋ ਤੁਸੀਂ, ਐਜੂਕੇਸ਼ਨ ਦੇਖ ਰਹੇ ਹੋ ਔਰ ਐਜੂਕੇਸ਼ਨ ਦੇ ਵਿੱਚ ਕੀ ਮਤਲਬ ਬੱਚੇ ਨੂੰ ਉੱਥੇ ਜਾ ਕੇ ਕੀ ਡਿਫਿਕਲਟੀਜ਼ ਆ ਸਕਦੀਆਂ ਹਨ। ਅਗਰ ਮੈਂ ਐਜੂਕੇਸ਼ਨ ਨੂੰ ਲੈ ਕੇ ਗੱਲ ਕਰਾਂ ਕਿ ਬੱਚਾ ਇੰਡੀਆ ਤੋਂ ਚੱਲ ਕੇ ਜਾ ਰਿਹਾ ਹੈ, ਕਿਸੇ ਕੰਟਰੀ ਦੇ ਵਿੱਚ ਜਾ ਰਿਹਾ ਹੈ, ਤੁਸੀਂ ਆਪਣੇ ਟਾਈ ਅਪ ਦੇ ਥਰੂ ਭੇਜ ਰਹੇ ਹੋ, ਸਰ ਕੀ ਕੀ ਡਿਫਿਕਲਟੀਜ਼ ਤੁਹਾਨੂੰ ਲੱਗਦਾ ਕਿ ਆ ਸਕਦੀਆਂ ਹਨ ਔਰ ਤੁਹਾਡੇ ਕੋਲ ਉਹਦਾ ਕੀ ਸੋਲੂਸ਼ਨ ਹੈ?
ਦੇਖੋ, ਇੱਦਾਂ ਜਿਵੇਂ ਮੇਰੇ ਫਰੈਂਡ, ਮੇਰੇ ਪਾਰਟਨਰ ਸ਼ਿਵਮ ਜੀ ਨੇ ਆਲਰੇਡੀ ਸਾਰਾ ਐਕਸਪਲੇਨ ਕਰ ਦਿੱਤਾ ਕਿ ਜਿਹੜਾ ਹੈਗਾ ਸਟੈਂਡਰਡ ਇੰਡੀਅਨ ਕਾਲਜਸ ਔਰ ਜਿਹੜੇ ਫੋਰਨ ਦੇ ਕਾਲਜਸ ਨੇ, ਇਹਨਾਂ ਦੇ ਅੰਦਰ ਕੋਈ ਫਰਕ ਨਹੀਂ ਰਹਿ ਗਿਆ ਕੋਈ ਜ਼ਿਆਦਾ ਨਾ। ਉਹ ਜੋ ਪ੍ਰੈਕਟਿਸ ਕਰਨਾ ਹੈ, ਉਹ ਫਾਰਮੈਲਿਟੀਜ਼ ਹੈ ਲਾਇਸੈਂਸ ਲੈਣ ਦੇ ਲਈ, ਉਹ ਸਾਰੀਆਂ ਆਲਮੋਸਟ ਸੇਮ ਹੈਗੀਆਂ ਨੇ। ਬਾਕੀ ਰਹੀ ਗੱਲ ਕਿ ਕੋਈ ਮੇਰੇ ਖਿਆਲ 'ਚ ਪ੍ਰੋਬਲਮਸ ਇਦਾਂ ਦੀਆਂ ਨਹੀਂ ਆਉਂਦੀਆਂ। ਮੇਰੇ ਆਪਣੇ ਕਾਫੀ ਸਟੂਡੈਂਟਸ ਹੈਗੇ ਨੇ ਜਿਨ੍ਹਾਂ ਨੇ ਬਾਹਰੋਂ MBBS ਕੀਤੀ ਹੈ, ਇੱਥੋਂ ਤਾਂ ਵਾਧੂ ਨੇ ਔਰ ਬਾਹਰ ਤੋਂ ਕਾਫੀ ਜ਼ਿਆਦਾ ਹੈਗੇ ਜਿਹੜੇ ਬਾਹਰ ਤੋਂ MBBS ਕਰਕੇ ਆਏ ਨੇ। ਉੱਥੇ ਪ੍ਰੋਬਲਮਸ ਕੀ ਆਉਂਦੀਆਂ ਨੇ? ਆਪਾਂ ਵੱਧ ਤੋਂ ਵੱਧ ਕਿ ਸਪੋਜ਼ ਕਰੋ ਫੂਡ ਦੀ ਪ੍ਰੋਬਲਮ ਆ ਸਕਦੀ ਹੈ, ਅਕੋਮੋਡੇਸ਼ਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਮੈਡੀਕਲ ਦੀ ਕੋਈ ਪ੍ਰੋਬਲਮ ਨਹੀਂ, ਬੱਚੇ ਨੂੰ ਮੈਡੀਕਲ ਅਸਿਸਟੈਂਸ ਦੇ ਅੰਦਰ ਬੱਚਾ ਨੂੰ ਕੋਈ ਐਮਰਜੈਂਸੀ ਹੋ ਗਈ ਹੈ ਤਾਂ ਮੇਰੇ ਖਿਆਲ 'ਚ ਜਿੰਨਾ ਮੈਂ ਦੇਖ ਰਿਹਾ ਪਿਛਲੇ ਲਾਸਟ 23 ਇਅਰਸ ਤੋਂ ਕੋਈ ਇਦਾਂ ਦੇ ਇਸ਼ੂਜ਼ ਨਹੀਂ ਹੈਗੇ। ਇਨ ਕੇਸ ਕੋਈ ਪ੍ਰੋਬਲਮ ਆਂਦੀ ਵੀ ਹੈ ਤਾਂ we are there. ਅਸੀਂ ਹੁਣ ਦੇਖਾਂਗੇ, ਸਾਡੇ ਉੱਥੇ ਕੁਝ ਕੰਟਰੀਜ਼ ਦੇ ਅੰਦਰ ਸਾਡੇ ਰਿਪਰੈਜ਼ੈਂਟੇਟਿਵ ਵੀ ਹੈਗੇ ਨੇ। ਬਾਕੀ ਜਿਹੜਾ ਵੇ ਆਫ ਇਨਸਟਰਕਸ਼ਨਸ ਹੈ ਜਿਹੜਾ ਇਹਨਾਂ ਦਾ ਹੈਗਾ, ਉਹ ਸਭ ਇੰਗਲਿਸ਼ ਹੈਗਾ ਤੇ ਸਾਡੇ ਬੱਚੇ ਈਜ਼ੀਲੀ ਉਹਨੂੰ ਫੋਲੋ ਕਰਨਗੇ, ਤੇ ਐਡਾ ਕੋਈ ਇਸ਼ੂ ਮੇਰੇ ਖਿਆਲ 'ਚ ਨਹੀਂ ਹੈ, ਨਾ ਹੋ ਸਕਦਾ ਹੈ, ਨਾ ਕੋਈ ਆਇਆ।
ਠੀਕ ਹੈ ਸਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਹ ਇਨਫੋਰਮੇਸ਼ਨ ਦਿੱਤੀ। ਸਰ, ਇੱਕ ਗੱਲ ਹੋਰ ਦੱਸੋ ਮੈਨੂੰ ਕਿ ਜੋ ਮਤਲਬ ਸਟੂਡੈਂਟ, ਮੈਂ ਗੱਲ ਕਰਾਂ ਇੰਡੀਆ ਦਾ, ਪੰਜਾਬ ਦਾ, ਮਲੇਰਕੋਟਲੇ ਦਾ ਖਾਸ ਤੌਰ ਤੇ ਸਟੂਡੈਂਟ ਜੋ ਫੋਰਨ ਗਿਆ ਤੁਹਾਡੇ ਥਰੂ, let's ਸੇ ਕਿ ਅਰਮੀਨੀਆ ਚਲਾ ਗਿਆ ਜਾਂ ਮਤਲਬ ਉਹਦੇ ਨਾਲ ਐਡਜੋਇਨਿੰਗ ਕੁਝ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਚਲਾ ਗਿਆ ਪੜ੍ਹਨ, ਸਰ ਉੱਥੇ ਜਾ ਕੇ ਜਿਹੜੀ ਲੈਂਗੁਏਜ ਦੀ ਪ੍ਰੋਬਲਮ ਹੈ ਉਹ ਵੀ ਆ ਸਕਦੀ ਹੈ ਬੱਚੇ ਨੂੰ, ਤੇ ਹੋਰ ਜਿਵੇਂ ਸਿਲੇਬਸ ਹੈ, ਸਿਲੇਬਸ ਔਰ ਜਿਹੜੇ ਟੀਚਰਸ ਹੈ, ਟੀਚਰਸ ਅਗਰ ਫੋਰਨ ਟੀਚਰਸ ਹੁੰਦੇ ਆ, ਮੈਂ ਮੰਨਦਾ ਕਿ ਜੋ ਮੈਡੀਕਲ ਸਟੂਡੈਂਟਸ ਹੁੰਦੇ ਥੋੜੇ ਜਿਹੇ ਉਹ ਅਵੇਅਰ ਹੁੰਦੇ ਨੇ ਔਰ ਇੰਟੈਲੀਜੈਂਟ ਹੁੰਦੇ ਆ ਕਿ ਦੂਸਰੇ ਸਟੂਡੈਂਟਸ ਨਾਲੋਂ, ਬਟ ਸਟਿਲ ਕਿ ਕੁਝ ਨਾ ਕੁਝ ਲੈਂਗੁਏਜ ਦੀ ਪ੍ਰੋਬਲਮ ਵੀ ਆ ਸਕਦੀ ਹੈ, ਹੋਰ ਕੋਈ ਦਿੱਕਤ ਇਸ ਕਿਸਮ ਦੀ?
ਨਹੀਂ, ਇਦਾਂ ਦਾ ਕੋਈ ਇਸ਼ੂ ਨਹੀਂ, ਕਿਉਂਕਿ ਜਿਹੜਾ ਹੁਣ ਪੂਰੇ ਆਪਾਂ ਦੇਖਦੇ ਨਾ ਵਰਲਡ ਲੈਵਲ ਤੇ ਜਿਹੜਾ ਇਹਦਾ ਸਪੈਸ਼ਲੀ MBBS ਦੇ ਵਿੱਚ ਆ ਗਿਆ, ਉਹ ਸਾਰਾ ਜਿਹੜਾ ਸਾਡਾ ਮੀਡੀਅਮ ਆਫ ਇੰਸਟਰਕਸ਼ਨ ਹੈ ਨਾ, ਉਹ ਇੰਗਲਿਸ਼ ਹੈ। ਉਹ ਮੇਬੀ ਕੁਝ ਲੋਕਲ ਲੈਵਲ ਤੇ ਜਦ ਬੱਚਾ ਉੱਥੇ ਰਹਿ ਰਿਹਾ, ਸਰਵਾਈਵ ਕਰ ਰਿਹਾ, ਤਾਂ ਉਹਦੇ ਵਿੱਚ ਕੁਝ ਲੋਕਲ ਲੈਂਗੁਏਜਸ ਦੀ ਕੁਝ ਕੰਟਰੀਬਿਊਸ਼ਨ ਹੋ ਸਕਦੀ ਹੈ। ਅਗਰ ਅਸੀਂ ਸਿਲੇਬਸ ਦੀ ਗੱਲ ਕਰੀਏ ਤਾਂ ਸਿਲੇਬਸ ਦਾ ਜੋ ਸਾਰਾ ਹੈ, that is totally in English. One more thing I want to add here ਕਿ ਈਵਨ ਸਾਡਾ ਜਿਹੜਾ ਹੈਗਾ ਨਾ, ਜਿਹੜਾ ਸਿਲੇਬਸ ਹੈ, ਉਹ ਬਿਲਕੁਲ ਇੰਡੀਅਨ ਉਹਦੇ ਮੁਤਾਬਕ ਹੀ ਪੜ੍ਹਾਇਆ ਜਾਂਦਾ ਹੈ, ਕਿਉਂਕਿ ਦੇਖੋ, ਬਾਡੀ ਤਾਂ ਜਿਵੇਂ ਹੁਣ ਹਿਊਮਨ ਬਾਡੀ ਆ, ਉਹ ਤਾਂ ਆਲ ਓਵਰ ਇਨਸਾਨ ਤਾਂ ਸੇਮ ਨੇ ਨਾ, ਤਾਂ ਸੇਮ ਸਿਲੇਬਸ ਨੂੰ, ਸੇਮ ਪ੍ਰੈਕਟਿਸ ਨੂੰ, ਹਰ ਚੀਜ਼ ਨੂੰ ਸੇਮ ਨੂੰ ਫੋਲੋ ਕੀਤਾ ਜਾ ਰਿਹਾ ਹੈ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੈਂਗੁਏਜ ਦੀ ਪ੍ਰੋਬਲਮ ਤਾਂ ਰਹੀ ਨਹੀਂ। ਹਾਂ, ਪਾਸਟ ਦੇ ਵਿੱਚ ਹੋਇਆ ਕਰਦਾ ਸੀ ਇਦਾਂ ਕਿ ਬੱਚੇ ਨੂੰ ਉੱਥੇ ਦੀ ਲੈਂਗੁਏਜ ਸਿੱਖਣੀ ਪੈਂਦੀ ਸੀ, ਬਟ ਅੱਜ ਦੀ ਡੇਟ ਦੇ ਅੰਦਰ ਕੋਈ ਇਦਾਂ ਦੀ
ਬੜਾ ਇੱਕ ਲੰਬਾ ਸਫ਼ਰ ਰਿਹਾ ਤੁਹਾਡਾ ਟੀਚਿੰਗ ਦਾ। ਤੁਸੀਂ ਮੈਡੀਕਲ ਫੀਲਡ ਦੇ ਵਿੱਚ ਪਿਛਲੇ ਅਪਰੋਕਸੀਮੇਟਲੀ ਮੈਂ ਗੱਲ ਕਰਾਂ ਕਿ 20-25 ਸਾਲ ਤੋਂ ਕੰਮ ਕਰ ਰਹੇ ਹੋ। ਬਹੁਤ ਸਾਰੇ ਸਟੂਡੈਂਟਸ ਤੁਸੀਂ ਦੇਖੇ ਹੋਣਗੇ, ਬਹੁਤ ਸਾਰੇ ਸਟੂਡੈਂਟਸ ਮੈਡੀਕਲ ਵਾਲੇ ਨੀਟ ਦੀ ਤਿਆਰੀ ਕਰਵਾਈ ਹੋਊਗੀ, ਬਹੁਤ ਸਾਰੇ ਤੁਹਾਡੇ ਸਟੂਡੈਂਟਸ ਫੋਰਨ ਵੀ ਗਏ ਹੋਣਗੇ। ਮੈਂ ਇਹ ਜਾਣਨਾ ਚਾਹੂੰਗਾ ਸਰ ਸਾਡੇ ਆਡੀਅੰਸ ਵਾਸਤੇ ਕਿ ਕਿੰਨੇ ਕੁ ਸਟੂਡੈਂਟਸ ਤੁਹਾਡੇ ਜਿਹੜੇ ਹੈਗੇ ਫੋਰਨ ਪੜ੍ਹ ਕੇ ਆਏ ਨੇ ਔਰ ਕਿੰਨੀ ਕੁ ਸੈਟੀਸਫੈਕਸ਼ਨ ਹੈ, ਕੀ ਉਹ ਪ੍ਰੈਕਟਿਸ ਕਰ ਰਹੇ ਹਨ, ਕੀ ਉਹ ਗਵਰਨਮੈਂਟ ਜੌਬ ਜਾ ਸਕਦੇ ਨੇ? ਇਹ ਸਾਰੇ ਕੁਐਸਚਨ ਸਰ ਮੈਂ ਇੱਕਦਮ ਪੁੱਛ ਲਏ। Sorry to say, but I want the answer of these questions.
ਦੇਖੋ, ਇਦਾਂ ਹੈਗਾ ਕਿ ਮੇਰੇ ਫੋਰਨ ਤੋਂ ਕਾਫੀ ਸਟੂਡੈਂਟਸ ਹੈਗੇ ਨੇ। ਅਪਰੋਕਸੀਮੇਟਲੀ ਜੋ ਮੈਨੂੰ ਇੱਕ ਰਫ ਜਿਹਾ ਆਈਡੀਆ ਹੈਗਾ ਕਿ 20 ਪਲੱਸ ਹੋਣਗੇ ਔਰ ਉਹ ਸਾਰੇ, ਜਿਵੇਂ ਤੁਸੀਂ ਕੁਐਸਚਨ ਕੀਤਾ, ਪ੍ਰੈਕਟਿਸ ਕਰ ਰਹੇ ਨੇ। ਈਵਨ ਉਹਨਾਂ ਦੇ ਵਿੱਚੋਂ ਮੈਕਸਿਮਮ ਜਿਹੜੇ ਸਟੂਡੈਂਟਸ ਹੈ, ਬਲਕਿ ਡਾਕਟਰਸ ਹੈ, ਉਹ ਗਵਰਨਮੈਂਟ ਸਰਵਿਸ ਦੇ ਵਿੱਚ ਨੇ। ਦੇਖੋ, ਗਵਰਨਮੈਂਟ ਸਰਵਿਸ ਦੇ ਅੰਦਰ ਆਉਣ ਦੇ ਲਈ ਸਾਰੀ ਫਾਰਮੈਲਿਟੀਜ਼ ਨੂੰ ਪੂਰਾ ਕਰਨਾ ਪੈਂਦਾ ਹੈ, ਤਾਂ it means ਉਹਨਾਂ ਦੀ MBBS genuine ਹੈਗੀ ਹੈ, ਉਹਨਾਂ ਨੇ ਸਾਰੀ ਕੰਡੀਸ਼ਨਸ ਨੂੰ ਫੁੱਲਫਿਲ ਕੀਤਾ ਹੈਗਾ, ਉਹ ਪ੍ਰੈਕਟਿਸ ਕਰ ਰਹੇ ਨੇ, ਕੋਈ ਇਸ਼ੂ ਨਹੀਂ ਹੈਗਾ। ਬਸ ਇੱਕ ਐਗਜ਼ਾਮ ਦੇਣਾ ਪੈਂਦਾ ਹੈ, ਜਿਵੇਂ ਸ਼ਿਵਮ ਜੀ ਨੇ ਦੱਸਿਆ। ਉਹ ਈਵਨ ਜਿਹੜੇ ਸਾਡੇ ਬੱਚੇ ਮਾਲੇਰਕੋਟ ਇੱਥੋਂ ਇੰਡੀਆ ਤੋਂ ਕਰਨਗੇ MBBS, ਉਹਨਾਂ ਦੇ ਲਈ ਵੀ ਉਹ ਜਿਹੜਾ ਹੈਗਾ ਪ੍ਰੈਕਟਿਸ ਕਰਨ ਦੇ ਲਈ ਐਗਜ਼ਾਮ ਦਾ ਕਲੀਅਰ ਹੋਣਾ ਜ਼ਰੂਰੀ ਹੈ। ਬਾਕੀ ਫੋਰਨ ਤੋਂ ਕਰਕੇ ਜਿਹੜੇ ਬੱਚੇ ਆਉਂਦੇ ਨੇ ਅਬਰੋਡ ਤੋਂ, ਉਹਨਾਂ ਲਈ ਆਲਰੇਡੀ ਥਾ ਤੇ ਹੁਣ ਵੀ ਹੈ। तो ਇਸ ਲਈ ਐਡੀ ਕੋਈ ਨਹੀਂ ਹੈ ਇਸ਼ੂ, ਕੋਈ ਪ੍ਰੋਬਲਮ ਨਹੀਂ ਹੈ। ਤਾਂ ਬੱਚੇ ਆਰਾਮ ਨਾਲ ਸਾਰਾ ਕੁਝ ਕਰਦੇ ਨੇ, ਗਵਰਨਮੈਂਟ ਜੌਬ ਕਰ ਸਕਦੇ ਨੇ, ਆਪਣਾ ਖੁਦ ਦਾ ਕਲੀਨਿਕ, ਆਪਣਾ ਹਸਪੀਟਲ ਓਪਨ ਕਰ ਸਕਦੇ ਨੇ।
ਸ਼ੁਕਰੀਆ ਸਰ ਸਾਹਿਬ। ਇੱਕ ਵਾਰ ਫੇਰ ਆਪਾਂ ਚੱਲਦੇ ਹਾਂ ਸ਼ਿਵਮ ਜੀ ਕੋਲ। ਸ਼ਿਵਮ ਜੀ, ਇੱਕ ਗੱਲ ਤੁਸੀਂ ਮੈਨੂੰ ਇੱਥੇ ਦੱਸੋ ਕਿ ਇਨ ਕੇਸ ਤੁਸੀਂ ਸਟੂਡੈਂਟ ਭੇਜ ਦਿੱਤਾ, ਕਿਤੇ ਵੀ ਭੇਜ ਦਿੱਤਾ, ਕਿਸੇ ਵੀ ਕੰਟਰੀ ਦੇ ਵਿੱਚ ਭੇਜ ਦਿੱਤਾ, ਲੈਟਸ ਸੇ ਅਰਮੀਨੀਆ ਤੁਸੀਂ ਸਟੂਡੈਂਟ ਭੇਜ ਦਿੱਤਾ ਕਿ ਉੱਥੇ ਸਟੂਡੈਂਟ ਪੜ੍ਹ ਰਿਹਾ, ਕੱਲ੍ਹ ਨੂੰ ਕਿਸੇ ਕਿਸਮ ਦੀ ਕੋਈ ਡਿਫਿਕਲਟੀ ਆਉਂਦੀ ਹੈ, ਇੱਕ ਟਾਈ ਅਪ ਸਰ ਆਪਣਾ ਹੁੰਦਾ, ਚਲੋ ਠੀਕ ਹੈ, ਆਪਾਂ ਸਟੂਡੈਂਟ ਭੇਜਣਾ ਹੋਰ ਗੱਲ ਹੈ, ਉੱਥੋਂ ਉਸ ਤੋਂ ਬਾਅਦ ਉਹਨੂੰ ਐਂਟਰਟੇਨ ਕਰਨਾ, ਕੀ ਤੁਹਾਡੇ ਕੋਲ ਕੋਈ ਐਸਾ ਸੋਰਸ ਹੈ ਕਿ ਤੁਸੀਂ ਉਹਨੂੰ ਦੁਬਾਰਾ ਸਾਂਭ ਸਕੋ ਉੱਥੇ? ਅਗਰ ਕੋਈ ਵੀ ਡਿਫਿਕਲਟੀ ਆਉਂਦੀ ਹੈ, ਰਿਲੇਟਡ ਟੂ ਫੂਡ ਆਉਂਦੀ ਹੈ, ਕੋਈ ਮੈਡੀਕਲ ਐਮਰਜੈਂਸੀ ਹੈ ਜਾਂ ਕੁਝ ਹੋਰ ਹੈ, ਇਹ ਕਾਲਜ ਦੀ ਰਿਸਪੌਂਸਿਬਿਲਟੀ ਰਹਿੰਦੀ ਹੈ ਔਰ what would you say in this point?
Sir, ਅਸੀਂ ਨਾ ਜਦੋਂ ਵੀ ਕਿਸੇ ਬੱਚੇ ਨੂੰ, ਚਾਹੇ ਹੁਣ MBBS ਲਈ ਹੈ ਜਾਂ ਪਹਿਲਾਂ ਹੋਰ ਬੱਚੇ ਅਦਰ ਕੰਟਰੀਜ਼ ਗਏ ਨੇ, ਸੋ ਸਾਡੇ ਆਫਿਸ ਦਾ ਇੱਕ ਮੋਟੋ ਰਿਹਾ, ਸਾਡੀ ਕੰਪਨੀ ਦਾ ਇੱਕ ਮੋਟੋ ਰਿਹਾ, that is ਕਿ ਰਿਸ਼ਤੇ ਬਣਾਉਣੇ ਨੇ ਅਸੀਂ। ਸੋ ਰਿਸ਼ਤੇ 2 ਮਹੀਨੇ, 6 ਮਹੀਨੇ ਤੇ ਤਾਂ ਹੁੰਦੇ ਨਹੀਂ। ਸੋ ਅਸੀਂ ਆਪਣੇ ਵਰਕਿੰਗ ਐਥਿਕਸ ਜਾਂ ਆਪਣੇ ਵਰਕਿੰਗ ਦੇ ਵਿੱਚ ਜਿੰਨੇ ਵੀ ਟਾਈ ਅਪਸ ਨੇ, ਉਹਨੂੰ ਇਸ ਅਕੋਰਡਿੰਗ ਕੀਤਾ ਕਿ ਬੱਚਾ ਸਾਡੇ ਨਾਲ ਜਿਹੜਾ ਜੁੜਿਆ ਹੈ, ਉਹ ਤਾਂ ਉਮਰ ਜੁੜਿਆ।
ਸੋ ਮੇਰੇ ਥਰੂ ਜਿਹੜੇ ਵੀ ਬੱਚੇ ਗਏ ਨੇ, ਹੁਣ ਸਾਡੇ ਕੋਲ ਜੇ ਬੱਚਾ ਕੋਈ MBBS ਕਰਨ ਜਾ ਰਿਹਾ ਹੋਏਗਾ, 6 ਸਾਲ ਲਈ ਉੱਥੇ ਆਏਗਾ। ਸੋ ਮੇਰੇ ਐਕਸਕਲੂਸਿਵ ਜਿਹੜੇ ਉਹਨਾਂ ਨਾਲ ਮੈਂ ਟਾਈ-ਅਪਸ ਬਣਾਏ ਨੇ, ਉਹਦੇ ਵਿੱਚ ਅਸੀਂ ਉਹਨਾਂ ਦਾ ਕਿਤੇ ਨਾ ਕਿਤੇ ਵੀ ਕੋਈ ਜ਼ਰੂਰਤ ਪਊਗੀ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਮੈਂ ਉਸ ਹਿਸਾਬ ਦੇ ਅਰੇਂਜਮੈਂਟਸ ਹੀ ਕਰਕੇ ਹਮੇਸ਼ਾ ਚੱਲਿਆ। ਜਿੱਥੇ ਤੁਸੀਂ ਗੱਲ ਕਰ ਰਹੇ ਹੋ ਫੂਡ ਦੀ ਜਾਂ ਹੋਸਟਲਸ ਦੀ, ਸਰ ਦੇਖੋ, ਯੂਨੀਵਰਸਿਟੀਜ਼ ਅੱਜ ਦੀ ਡੇਟ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ, ਇੰਡੀਅਨ ਸਟੂਡੈਂਟਸ ਜਿਹੜੇ ਨੇ ਨਾ, ਐਕਚੁਅਲੀ ਇਹ ਹਰ ਕੰਟਰੀ ਲਈ ਨਹੀਂ, ਇੱਕ ਬਹੁਤ ਵੱਡਾ ਬੈਂਕ ਹੈ, ਠੀਕ ਹੈ। ਤਾਂ ਕਾਫੀ ਸਾਰੀ ਪਾਲਿਸੀਜ਼ ਜਿਹੜੇ ਤੁਸੀਂ ਦੇਖੋ, ਜਿਵੇਂ ਤੁਸੀਂ ਅਰਮੇਨੀਆ ਦੀ ਗੱਲ ਕਰ ਰਹੇ ਹੋ, ਫੋਰ ਐਗਜ਼ਾਮਪਲ, ਅਰਮੇਨੀਆ ਦੇ ਵਿੱਚ ਹਰ ਯੂਨੀਵਰਸਿਟੀ ਤੁਹਾਨੂੰ ਹੋਸਟਲ ਦੇ ਨਾਲ ਨਾਲ ਇੰਡੀਅਨ ਫੂਡ ਪ੍ਰੋਵਾਈਡ ਕਰਨ ਦੀ ਇੱਕ ਮੈਸ ਉਹਨਾਂ ਨੇ ਸੈਪਰੇਟ ਰੱਖੀ ਹੈ, that is specifically dedicated for Indian food only. And this same thing happens in Georgia, Kazakhstan, Kyrgyzstan, Uzbekistan and few other countries of Europe ਜਿੱਥੇ ਮੈਂ ਤੁਹਾਨੂੰ ਦੱਸਿਆ। ਅਪਾਰਟ ਫਰੋਮ that, ਜਿਹੜੀ ਤੁਸੀਂ ਮੈਡੀਕਲ ਐਮਰਜੈਂਸੀਜ਼ ਦੀ ਗੱਲ ਕਰ ਰਹੇ ਹੋ ਸਰ, ਆਬਵੀਅਸਲੀ ਬੱਚੇ ਸਭ ਦੇ ਸਾਂਝੇ ਨੇ, ਠੀਕ ਹੈ ਜੀ। ਸਾਡੇ ਥਰੂ ਬੱਚਾ ਗਿਆ, ਉਹ ਸਾਡਾ ਕਲਾਇੰਟ ਨਹੀਂ, ਉਹ ਸਾਡਾ ਵੀ ਬੱਚਾ ਹੀ ਹੈ, ਠੀਕ ਹੈ। ਸੋ ਉਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਕੱਲ ਨੂੰ, ਅਸੀਂ ਉਹਦੇ ਨਾਲ ਹੀ ਖੜੇ ਹਾਂ। ਮੇਰੇ ਕੋਲੇ ਉੱਥੇ ਕੰਟੈਕਟਸ ਹੈਗੇ ਨੇ ਮੇਰੇ। ਅਸੀਂ ਹਰ ਜਗ੍ਹਾ ਇੱਕ ਯੂਨੀਵਰਸਿਟੀ ਦੇ ਵਿੱਚ ਹੀ ਐਕਸਕਲੂਸਿਵ ਜਿਹੜੇ ਟਾਈ-ਅਪਸ ਨੇ, ਉਹਨਾਂ ਦੇ ਨਾਲ ਕੇਅਰ ਟੇਕ ਦਾ ਵੀ ਨਾਲ ਨਾਲ ਉਹਨਾਂ ਨੂੰ ਗੱਲਬਾਤ ਕੀਤੀ ਹੋਈ ਹੈ ਕਿ ਜਸਟ ਇਨ ਕੇਸ ਕੋਈ ਵੀ ਐਮਰਜੈਂਸੀਜ਼ ਹੈ ਜਾਂ ਕੁਝ ਹੈਗਾ ਤਾਂ ਅਸੀਂ will take care of that.
Okay, Shivam ji, that thing makes you different from other consultants, I think.
I hope so, sir. Yes, I just ਥੋੜਾ ਸੈਂਟੀਮੈਂਟਲ ਹੋ ਕੇ ਬਿਜ਼ਨਸ ਕਰ ਲਈਦਾ। ਐ ਸਮਝ ਲਓ।
ਬਿਜ਼ਨਸ ਬਾय ਬ੍ਰੇਨ ਦੀ ਬਜਾਏ ਬਿਜ਼ਨਸ ਬਾय ਹਾਰਟ ਕਰ ਰਹੇ ਹੋ।
ਸਰ, ਬ੍ਰੇਨ ਨਾਲ ਕਰਕੇ ਜੇ ਕਰਨ ਲੱਗ ਜਾਂਗੇ, ਫਿਰ ਥੋੜਾ ਜਿਹਾ ਠੱਗੀ ਠੋਰੀ ਨੂੰ ਦਿਮਾਗ ਲਗਾਉਣਾ ਪਊਗਾ। ਜੇ ਦਿਲ ਨਾਲ ਚੱਲਾਂਗੇ ਤਾਂ ਸ਼ਾਇਦ ਇਮਾਨਦਾਰੀ ਨਾਲ ਚੱਲ ਜਾਈਏ। ਮੇਰਾ ਤਾਂ ਮੇਰੇ ਪਰਿਵਾਰ ਨੇ ਮੈਨੂੰ ਇਹੀ ਸਮਝਾਇਆ, ਮੇਰੇ ਫਾਦਰ ਸਾਹਿਬ ਦੇ ਦਿੱਤੇ ਗੁਣ ਇਹੀ ਨੇ ਕਿ ਮਾੜਾ ਨਾ ਕਰੋ ਕਦੀ ਕਿਸੇ ਨਾਲ, ਬਰਕਤ ਹੈ ਆਪੀ ਰੱਬ ਨੇ।
ਸ਼ਿਵਮ ਜੀ, before I conclude, there is a question. ਤੁਸੀਂ ਗੱਲ ਕੀਤੀ ਕਿ ਤੁਹਾਡੇ ਐਕਸਕਲੂਸਿਵ ਟਾਈ ਅਪਸ ਹੈ, ਮਤਲਬ ਤੁਸੀਂ ਅਲੱਗ-ਅਲੱਗ ਕੰਟਰੀ ਦੇ ਵਿੱਚ ਟਾਈ ਅਪ ਹੈ। ਤੁਸੀਂ ਪਹਿਲਾਂ ਜੋ ਹੈ ਸਟੂਡੈਂਟਸ ਭੇਜਦੇ ਰਹੇ ਹੋ MBA ਵਾਸਤੇ, BBA ਵਾਸਤੇ ਜਾਂ ਹੋਰ ਕੋਰਸਿਸ ਵਾਸਤੇ। ਕੀ ਕਦੇ ਕਿਸੇ ਬੱਚੇ ਨੂੰ ਕੋਈ ਜ਼ਰੂਰਤ ਤੁਹਾਡੀ ਆਫਟਰ ਦਾ ਕੋਰਸ ਪਈ ਹੈ ਔਰ ਜਿਹਦੇ ਤੁਸੀਂ ਹੈਲਪ ਕੀਤਾ ਹੋਵੇ?
ਸਰ, ਐਕਚੁਅਲੀ ਅਸੀਂ ਪਹਿਲੇ ਟਾਈਮ ਤੋਂ ਹੀ ਬੱਚੇ ਨੂੰ ਇੰਨਾ ਸੈਲਫ ਇੰਡੀਪੈਂਡੈਂਟ ਐਂਡ ਇੰਨੇ ਕੁ ਸਹੀ ਰਸਤੇ ਤੇ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਮੈਂ ਜਦੋਂ ਵੀ ਕੋਈ ਬੱਚਾ ਸਾਡੇ ਥਰੂ ਬਾਹਰ ਗਿਆ, ਅਸੀਂ ਕਦੀ ਉਹਦੇ ਲਈ ਕੋਈ ਨਾ ਬੇਕਾਰ ਕੋਰਸ ਨਹੀਂ ਚੂਜ਼ ਕੀਤਾ। ਵਿਜ਼ਨਰੀ ਹੋ ਕੇ ਕੋਰਸ ਸਿਲੈਕਸ਼ਨ ਕੀਤੀ ਹੈ ਕਿ ਅੱਜ ਵੀ ਮੈਂ ਜਦੋਂ ਕਿਸੇ ਬੱਚੇ ਨੂੰ ਅਦਰ ਕੰਟਰੀਜ਼ ਦੇ ਵਿੱਚ ਭੇਜ ਰਿਹਾ, ਅਦਰ ਕੋਰਸਸ ਦੇ ਵਿੱਚ ਭੇਜ ਰਿਹਾ, ਤਾਂ ਮੈਂ ਇਹ ਸੋਚ ਕੇ ਚੱਲ ਰਿਹਾ ਕਿ ਇਸ ਤੋਂ 5-7 ਸਾਲ ਬਾਅਦ ਕਿਹੜੀ ਆਕੂਪੇਸ਼ਨਸ ਨੇ ਜਿਹੜੀਆਂ ਵਰਲਡ ਦੀਆਂ ਟੌਪ 10 ਜਾਂ 20 ਹੋਣਗੀਆਂ, ਕਿੱਥੇ ਸਕਿੱਲ ਸ਼ਾਰਟੇਜ ਚੱਲ ਰਹੀ ਹੈ, ਕਿੱਥੇ ਕਿ ਬੰਦੇ ਦੀ ਜ਼ਰੂਰਤ ਕਦੀ ਖਤਮ ਨਹੀਂ ਹੋਣੀ। ਉਹ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਹਮੇਸ਼ਾ ਕੋਰਸ ਸਿਲੈਕਸ਼ਨ ਕੀਤੀ ਹੈ। ਚਾਹੇ ਸ਼ੁਰੂਆਤ ਦੇ ਪਹਿਲੇ 2 ਸਾਲ ਟਫ ਹੋ ਸਕਦੇ ਨੇ ਪੜ੍ਹਾਈ ਨੂੰ ਲੈ ਕੇ, ਸੌਰੀ, ਸ਼ਾਇਦ ਪਹਿਲੇ 2 ਸਾਲ ਟਫ ਹੋ ਸਕਦੇ ਨੇ ਪੜ੍ਹਾਈ ਨੂੰ ਲੈ ਕੇ, ਬਟ ਕਿਤੇ ਨਾ ਕਿਤੇ ਬੱਚੇ ਨੂੰ ਲੌਂਗਰ ਰਨ ਦੇ ਵਿੱਚ ਉਸੇ ਚੀਜ਼ ਨੇ ਬੈਨੀਫਿਟ ਦੇਣਾ ਹੈ, ਪਰਮਾਨੈਂਟ ਰੈਜ਼ੀਡੈਂਸੀ ਆਬਟੇਨ ਕਰਨ ਲਈ, ਵਰਕ ਆਬਟੇਨ ਕਰਨ ਲਈ ਔਰ ਆਪਣੀ ਲਾਈਫ ਨੂੰ ਸੈਲਫ ਇੰਡੀਪੈਂਡੈਂਟ ਬਣਾਉਣ ਲਈ। ਸੋ ਗਾਈਡੈਂਸ ਲਈ ਜ਼ਰੂਰਤ ਕਦੀ ਕਿਸੇ ਨੂੰ ਪਈ ਹੈ, ਬਟ ਹਾਰਡਸ਼ਿਪ ਕਦੀ ਕਿਸੇ ਮੇਰੇ ਬੱਚੇ ਨੇ ਅੱਜ ਤੱਕ ਟੱਚ ਵੁੱਡ ਨਹੀਂ।
ਵੈਰੀ ਗੁੱਡ। ਬਹੁਤ ਅੱਛਾ ਜੀ। ਔਰ ਸ਼ਿਵਮ ਜੀ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਔਰ ਸਰਮਦ ਸਾਹਿਬ ਦੇ ਨਾਲ ਅਕਸਰ ਗੱਲ ਕਰਦੇ ਰਹੇ ਹਾਂ। ਚਲੋ ਪਹਿਲੀ ਵਾਰ ਤੁਸੀਂ ਸਾਡੇ ਪਲੇਟਫਾਰਮ ਦੇ ਉੱਪਰ ਆਏ ਹੋ ਔਰ ਉਹਦੇ ਵਾਸਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਚਾਹੂੰਗਾ ਕਿ ਤੁਸੀਂ ਆਉਂਦੇ ਰਹੋ ਤੇ ਇਨਫੋਰਮੇਸ਼ਨ ਸਾਡੇ ਮਤਲਬ ਵਿਊਅਰਸ ਵਾਸਤੇ ਦਿੰਦੇ ਰਹੋ। ਔਰ ਐਟ the and ਮੈਂ ਤੁਹਾਡੇ ਦੋਨੋਂ ਪਰਸਨੈਲਿਟੀਜ਼ ਤੋਂ ਇੱਕ ਅਪੀਲ ਚਾਹੂੰਗਾ, ਉਹ ਸਟੂਡੈਂਟਸ ਜੋ ਐਸਪੀਰੈਂਟ ਹੈ, ਇਹ MBBS ਕਰਨਾ ਚਾਹੁੰਦੇ ਹੈ ਇੰਡੀਆ ਦੇ ਵਿੱਚ, ਅਸੀਂ ਵਿਸ਼ ਕਰਦੇ ਹਾਂ ਕਿ ਹਰੇਕ ਬੱਚੇ ਦਾ ਚਲੋ ਨੰਬਰ ਆਵੇ, ਬਟ ਬਹੁਤ ਬੜਾ ਇੱਕ ਵੋਲਿਊਮ ਜਿਹੜਾ ਹੈਗਾ ਪੇਪਰ ਦਾ ਹੁੰਦਾ ਹੈ ਤੇ ਉਸ ਤੋਂ ਬਾਅਦ ਬਹੁਤ ਸਿਲੈਕਟਡ ਜਿਹੜੇ ਹੈਗੇ ਬੱਚੇ ਉਹੀ ਗਵਰਨਮੈਂਟ ਕਾਲਜਸ ਦੇ ਵਿੱਚ ਜਿਹੜਾ ਹੈਗਾ ਐਡਮਿਸ਼ਨ ਲੈ ਪਾਉਂਦੇ ਨੇ ਔਰ ਜੋ ਰੈਸਟ ਆਫ the students ਰਹਿ ਜਾਂਦੇ ਨੇ, ਉਹਨਾਂ ਵਾਸਤੇ ਮੈਂ ਚਾਹੂੰਗਾ ਕਿ ਸਰ ਤੁਸੀਂ ਕੀ ਅਪੀਲ ਹੋਊਗੀ ਤੁਹਾਡੀ?
ਸੋ ਮੇਰੇ ਬੱਚਿਆਂ ਨੂੰ ਸਿਰਫ ਇੱਕੋ ਅਪੀਲ ਆ ਕਿ ਕਦੇ ਵੀ ਕਿਸੇ ਡਿਸੀਜਨ ਨੂੰ ਲੈ ਕੇ ਤੁਸੀਂ ਰਸ਼ ਐਂਡ ਹਸ਼ ਨਾ ਕਰੋ। ਤੁਹਾਡੇ ਮਨ ਦੇ ਵਿੱਚ ਜਿੰਨੇ ਵੀ ਸਵਾਲ ਜਵਾਬ ਹੈਗੇ ਨੇ, you are most welcome, ਤੁਸੀਂ ਆਓ। ਅਸੀਂ ਕੋਈ ਚਾਰਜ ਨਹੀਂ ਕਰਦੇ ਹਾਂ ਕੰਸਲਟੈਂਸੀ ਦਾ। ਸਾਡੇ ਥਰੂ ਇੱਥੇ ਆਫਿਸਿਸ ਦੇ ਵਿੱਚ ਕਰੀਅਰ ਕੰਸਲਟੈਂਸੀ ਤੁਹਾਡੀ ਬਿਲਕੁਲ ਫ੍ਰੀ ਹੈ। ਤੁਸੀਂ ਸਟੱਡੀ ਅਬਰੋਡ ਕਰ ਰਹੇ ਹੋ, that is okay. ਤੁਸੀਂ ਇੰਡੀਆ ਦੇ ਵਿੱਚ ਕਰਨਾ ਹੈ, that is okay. We have got tie-ups in India also, ਜਿੱਥੇ ਅਸੀਂ ਤੁਹਾਨੂੰ ਇੰਡੀਆ ਦੇ ਵਿੱਚ ਵੀ ਮਦਦ ਕਰ ਸਕਦੇ ਹਾਂ ਐਡਮਿਸ਼ਨਸ ਲੈਣ ਦੇ ਵਿੱਚ ਜਾਂ ਇੱਕ ਸਹੀ ਰਸਤੇ ਤੇ ਜਾਣ ਲਈ। ਐਂਡ ਬਹੁਤ ਸਾਰੀ ਮੈਡੀਕਲ ਓਪਰਚੁਨਿਟੀਜ਼ ਅੱਜ ਦੀ ਡੇਟ ਦੇ ਵਿੱਚ ਮੈਡੀਕਲ ਫੀਲਡ ਦੇ ਵਿੱਚ ਇੰਨੀਆਂ ਓਪਰਚੁਨਿਟੀਜ਼ ਨੇ, ਕਿਤੇ ਨਾ ਕਿਤੇ ਸ਼ਾਇਦ ਤੁਹਾਨੂੰ ਕੋਲੇ ਜੇ ਲੈਕ ਆਫ ਗਾਈਡੈਂਸ ਤੁਹਾਨੂੰ ਕਿਸੇ ਟਾਈਮ ਤੇ ਵੀ ਫੀਲ ਹੋ ਰਹੀ ਹੈ, so we have an expert ਜਿਹੜੇ ਨੇ, ਸ਼ਰੀਫ ਸਾਹਿਬ ਨੇ ਪਿਛਲੇ 23 ਸਾਲ ਤੋਂ ਮੈਡੀਕਲ ਸਟੂਡੈਂਟਸ ਹੀ ਪੜ੍ਹਾ ਰਹੇ ਨੇ। ਅੱਜ ਤੱਕ ਮੈਨੂੰ ਲੱਗਦਾ ਨਹੀਂ ਕਿ ਕਾਊਂਟ ਕਰਨਾ ਵੀ ਆਸਾਨ ਹੈ ਉਸ ਬੱਚੇ ਨੂੰ, ਉਸ ਨੰਬਰ ਨੂੰ ਕਿ ਜਿਹਦੇ ਕਿੰਨੇ ਡਾਕਟਰ ਬਣ ਚੁੱਕੇ ਨੇ ਜਾਂ ਕਿੰਨੇ ਮੈਡੀਕਲ ਫੀਲਡ ਦੇ ਵਿੱਚ ਸਕਸੈਸਫੁਲ ਨੇ, ਠੀਕ ਹੈ। So we are here for you. ਜੀ ਸਦਕੇ ਆਓ, ਜਦੋਂ ਮਰਜ਼ੀ ਆਓ, ਆਪਣੀ ਫ੍ਰੀ ਕੰਸਲਟੈਂਸੀ ਪਾਓ, ਕਰੀਅਰ ਕੰਸਲਟੈਂਸੀ ਪਾਓ ਫ੍ਰੀ ਬਿਲਕੁਲ ਹੀ ਤੇ that's it.
ਇੱਥੇ ਸਰਮਦ ਸਾਹਿਬ, ਤੁਹਾਡੇ ਕੋਲੋਂ ਵੀ ਕੁਝ ਵਰਡਸ ਚਾਹੂੰਗਾ ਕਿ ਤੁਸੀਂ ਕੀ ਕਹਿਣਾ ਚਾਹੋਗੇ ਸਟੂਡੈਂਟਸ ਨੂੰ, ਜੋ ਸਟੂਡੈਂਟਸ ਮਤਲਬ ਨਾ ਜਾ ਪਾਏ। ਅਸੀਂ ਵਿਸ਼ ਤਾਂ ਇਹੀ ਕਰਦੇ ਹਾਂ ਕਿ ਹਰੇਕ ਬੱਚੇ ਨੂੰ ਚਾਂਸ ਮਿਲੇ, but it is not possible ਕਿਉਂਕਿ ਬਹੁਤ ਬੜਾ ਨੰਬਰ ਹੁੰਦਾ ਹੈ, ਬਹੁਤ ਟਫ ਮੁਕਾਬਲਾ ਹੁੰਦਾ ਹੈ। ਤਾਂ ਉਹਦੇ ਵਿੱਚ ਜੋ ਸਟੂਡੈਂਟਸ ਰਹਿ ਜਾਣਗੇ, ਜੋ ਫੋਰਨ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਤੁਹਾਡੇ ਕੀ ਸ਼ਬਦ ਹੋਣਗੇ?
ਜੀ, ਫਸਟ ਆਫ ਆਲ ਤਾਂ ਇਹੀ ਹੈ ਕਿ ਮੇਰੇ ਵੱਲੋਂ ਜਿਹੜੀਆਂ ਮੇਰੀ ਵਿਸ਼ਿਜ਼ ਨੇ ਕਿ ਹਰ ਬੱਚੇ ਨੂੰ ਆਪਣੇ ਹੋਮ ਕੰਟਰੀ ਦੇ ਅੰਦਰ ਐਡਮਿਸ਼ਨ ਮਿਲੇ MBBS ਦੇ ਅੰਦਰ, ਜੋ ਵੀ ਉਹਦਾ ਏਮ ਹੈਗਾ। ਬਟ ਉਹੀ ਗੱਲ ਹੈ ਕਿ ਵੋਲੀਅਮ ਇੰਨਾ ਜ਼ਿਆਦਾ ਹੈ ਤੇ ਇੱਥੇ ਕਾਲਜਿਸ ਦਾ ਨੰਬਰ ਬਹੁਤ ਘੱਟ ਹੈਗਾ, ਤੋ ਅਕਸਰ ਬੱਚੇ ਜਾਂਦੇ ਨੇ ਬਾਹਰ ਔਰ ਜਾਣਾ ਪੈਂਦਾ ਜਿਹੜੇ ਬੱਚੇ ਨੇ ਆਪਣਾ ਮੋਟਿਵ ਬਣਾਇਆ ਹੋਇਆ ਕਿ MBBS ਕਰਨ ਦਾ। ਸੋ ਬੱਚੇ ਜਿਹੜੇ ਜਾਣਾ ਚਾਹੁੰਦੇ ਨੇ, ਉਹ ਪਲੀਜ਼ ਅਗਰ ਸਾਡੇ ਥਰੂ ਨਹੀਂ ਜਾਣਾ ਚਾਹੁੰਦੇ, ਮੈਂ ਵੈਰੀ ਫਰੈਂਕਲੀ ਓਪਨਲੀ ਕਹਿ ਰਿਹਾ ਕਿ ਇੱਕ ਵਾਰੀ ਸਾਨੂੰ ਕੰਸਲਟ ਜ਼ਰੂਰ ਕਰਨ ਕਿ ਅਸੀਂ ਕੀ ਫੈਸਿਲਿਟੀਜ਼ ਦੇ ਰਹੇ ਹਾਂ, ਕਿਹੜੇ ਕੰਟਰੀਜ਼ ਦੇ ਅੰਦਰ ਭੇਜ ਰਹੇ ਹਾਂ ਔਰ ਸਾਡਾ ਜਿਹੜਾ ਹੈਗਾ ਇਹ ਫੀਸ ਸਟਰਕਚਰ ਕਿੱਦਾਂ ਦਾ ਸਾਡੇ ਅਕੋਰਡਿੰਗਲੀ।
ਅਗਰ ਉਹ ਸੈਟੀਸਫਾਈ ਹੁੰਦੇ ਨੇ, ਇੱਕ ਵਾਰੀ ਵਿਜ਼ਿਟ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਵਾਂਟ ਟੂ ਸੇ ਕਿ ਆਉਣ, ਆਪਣੇ ਪੇਰੈਂਟਸ ਦੇ ਨਾਲ ਆਪਣੇ ਕੁਐਸਚਨਸ ਨੇ ਸਾਡੇ ਸਾਹਮਣੇ ਰੱਖਣ ਤੇ ਫਿਰ ਜੋ ਉਹਨਾਂ ਦਾ ਡਿਸੀਜਨ ਹੈ, they can take.
Thanks lot ਜੀ। ਮੈਂ ਦੋਨੋਂ ਐਕਸਪਰਟਸ ਦਾ, ਸ਼ਿਵਮ ਜੀ ਤੁਹਾਡਾ ਵੀ ਔਰ ਸਰਮਦ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਸਮਾਂ ਦੇਣ ਵਾਸਤੇ। ਬਾਰ-ਬਾਰ ਸਰਮਦ ਸਾਹਿਬ ਸਮਾਂ ਦਿੰਦੇ ਰਹਿੰਦੇ ਨੇ। ਅੱਜ ਪਹਿਲੀ ਵਾਰ ਸ਼ਿਵਮ ਜੀ ਸਾਡੇ ਪਲੇਟਫਾਰਮ ਦੇ ਉੱਪਰ ਆਏ ਹਨ ਔਰ ਐਸੀ ਹੀ the best information ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ ਔਰ ਗੱਲਬਾਤ ਕਰਦੇ ਰਹਾਂਗੇ ਐਕਸਪਰਟਸ ਦੇ ਨਾਲ। ਔਰ ਇਸ ਮੁਤਲਕ ਜੋ ਹੈ, ਜੋ ਇਸ ਟੌਪਿਕ ਦੇ ਮੁਤਲਕ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਨੰਬਰ ਜੋ ਇਹਨਾਂ ਦੋਨੋਂ ਐਕਸਪਰਟਸ ਦੇ ਨੰਬਰ ਹੈ, ਉਹ ਸਕਰੀਨ ਦੇ ਨੀਚੇ ਡਿਸਪਲੇ ਹੋ ਰਿਹਾ ਹੈ। You can call them, you can come to them, you can meet them any time. ਔਰ ਜਿਸ ਤਰ੍ਹਾਂ ਸਰਮਦ ਸਾਹਿਬ ਨੇ ਕਿਹਾ, ਈਵਨ ਤੁਸੀਂ ਐਡਮਿਸ਼ਨ ਨਹੀਂ ਵੀ ਲੈਣਾ ਚਾਹੁੰਦੇ ਇਹਨਾਂ ਦੇ ਥਰੂ, ਤੁਹਾਨੂੰ ਕੰਸਲਟੈਂਸੀ ਚਾਹੀਦੀ ਹੈ, ਤਾਂ ਤੁਸੀਂ ਇੱਕ ਵਾਰ ਆ ਕੇ ਵਿਜ਼ਿਟ ਕਰੋ। ਔਰ ਐਸੀ ਇਨਫੋਰਮੇਸ਼ਨ ਵਾਸਤੇ Recent Times ਨੂੰ ਸਬਸਕ੍ਰਾਈਬ ਕਰੋ YouTube ਦੇ ਉੱਪਰ ਔਰ Facebook page ਦੇ ਉੱਪਰ ਲਾਈਕ ਕਰੋ ਸਾਡੇ ਪੇਜ ਨੂੰ। Thank you, thank you very much.